ਕਹਿੰਦਾ, ਮੰਨ ਲਓ ਤੁਹਾਨੂੰ ਛੱਡ ਦਈਏ, ਇਹ ਨਵਾਬ ਸਾਹਿਬ ਕਹਿ ਰਹੇ ਨੇ ਮਲੇਰਕੋਟਲਾ ਛੱਡ ਦਿੰਦੇ ਆ, ਕੀ ਕਰੋਗੇ? ਤੁਹਾਡੇ ਭਰਾ ਤਾਂ ਮਾਰੇ ਗਏ, ਤੁਹਾਡੇ ਪਿਤਾ ਦਾ ਪਤਾ ਨਹੀਂ। ਬਾਬਾ ਜ਼ੋਰਾਵਰ ਸਿੰਘ ਕਹਿੰਦੇ ਨੇ, ਛੱਡੋਗੇ ਨਹੀਂ, ਜੇ ਛੱਡੋਗੇ ਜੰਗਲਾਂ 'ਚ ਜਾਵਾਂਗੇ, ਸਿੰਘਾਂ ਨੂੰ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਫੌਜ ਇਕੱਠੀ ਕਰਾਂਗੇ। ਫਿਰ ਕਹਿਣ ਲੱਗੇ, ਆ ਵਜ਼ੀਰ ਖਾਂ ਦੀ ਖੋਪੜੀ ਉਡਾ ਦਿਆਂਗੇ, ਇਹਨੂੰ ਖਤਮ ਕਰਾਂਗੇ। ਯਾਦ ਰੱਖਿਓ, ਇਹ ਸੀ ਬਾਗੀ ਪੁਣਾ। ਇਹ ਲਫ਼ਜ਼ ਕਚਹਿਰੀ 'ਚ ਕਹੇ ਤਾਂ ਫਤਵਾ ਲੱਗਾ, ਐਵੇਂ ਆਪਾਂ ਨਹੀਂ ਕਹਿੰਦੇ ਫਤਵਾ ਲੱਗ ਗਿਆ। ਉਹਨਾਂ ਕਿਹਾ ਵਜ਼ੀਰ ਖਾਂ ਦੀ ਖੋਪੜੀ ਉਡਾ ਕੇ ਰੱਖ ਦਿਆਂਗੇ, ਇਹਨੇ ਸਾਡੇ ਨਾਲ ਧੱਕਾ ਕੀਤਾ। ਇੰਨੀ ਗੱਲ ਸੁਣਦੀ ਦੇਰ ਸੀ, ਸੁੱਚਾ ਆਨੰਦ ਉਹਨੇ ਬਲਦੀ ਤੇ ਤੇਲ ਪਾ ਕੇ ਕਿਹਾ, ਨੀਕੇ ਬਾਰਕ ਤੁਮ ਮਤ ਜਾਣੋ, ਨਾਗੋਂ ਕੇ ਪੂਤ ਪਛਾਨੋ। ਇਹ ਨਾਗ ਦੇ ਪੁੱਤਰ ਨੇ। ਤੁਮਰੇ ਹਾਥ ਆਜ ਜੇ ਆਏ, ਕਰੋ ਅਬੈ ਜੋਈ ਮਨ ਭਾਏ। ਜੋ ਤੁਹਾਡੇ ਮਨ 'ਚ ਚੰਗਾ ਲੱਗਦਾ ਉਹ ਕਰੋ, ਇਹ ਜੰਮ ਦੀਆਂ ਸੂਲਾਂ ਦੇ ਮੂੰਹ ਤਿੱਖੇ ਆ। ਅਗਲੀ ਗੱਲ ਉਹਨੇ ਕਹੀ, ਭੇੜੀਏ ਨੂੰ ਮਾਰਨਾ ਤੇ ਭੇੜੀਏ ਦੇ ਬੱਚੇ ਬਚਾਣੇ, ਇਹ ਕਾਦਰ ਦੀ ਦਨਾਈ ਹੈ। ਇੰਨੀ ਗੱਲ ਸੁਣ ਕੇ ਸ਼ੇਰ ਮੁਹੰਮਦ ਖਾਨ ਨੇ ਕਿਹਾ, ਉਹ ਸੁੱਚਾਨੰਦ, ਦੁੱਖ ਤੇਰੀ ਸਿਆਣਪ ਤੇ ਲਾਹਨਤ ਹੈ। ਇੱਕੋ ਦਮ ਹਾ ਦਾ ਨਾਰਾ ਮਾਰ ਕੇ ਕਹਿੰਦਾ, ਸੂਬੇਦਾਰ, ਮੈਂ ਹਰ ਥਾਂ ਤੇ ਤੇਰੇ ਨਾਲ ਲੜਾਂਗਾ, ਪਰ ਮੈਂ ਇਸ ਪਾਪ ਦਾ ਭਾਗੀ ਨਹੀਂ ਬਣਨਾ। ਮੈਂ ਹਾ ਦਾ ਨਾਰਾ ਮਾਰ ਕੇ ਛੱਡ।